ਤੁਸੀਂ ਕਿੰਨੇ ਕੁ ਪੈਸੇ ਦਿੱਤੇ ਜ਼ਿਲ੍ਹਾ ਪ੍ਰਧਾਨ ਵਾਸਤੇ?
ਕੋਈ ਪੈਸਾ ਨਹੀਂ ਦਿੱਤਾ ਜੀ। ਦੇਖੋ, ਅੱਜ ਤੱਕ ਜਿੰਨੇ ਵੀ ਮੈਨੂੰ ਪਾਰਟੀ ਨੇ ਅਹੁਦੇ ਦੇ ਸੀ, ਮੈਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ।
ਤੁਹਾਡਾ ਪਤਾ ਲੱਗਿਆ ਕਿ ਤੁਸੀਂ ਵੀ ਦੋ ਹਜ਼ਾਰ ਬਾਰਾਂ ਵਿੱਚ ਪਾਰਟੀ ਛੱਡੀ ਸੀ, ਉਸ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰਧਾਨਗੀ ਕਿਵੇਂ ਤੁਹਾਡੇ ਕੋਲ?
ਇਸ ਤਰ੍ਹਾਂ ਜੀ, ਉਹਨਾਂ ਨੇ ਕ੍ਰਾਈਟੇਰੀਆ ਰੱਖਿਆ ਵੀ ਜਿਹੜੇ ਬੰਦਿਆਂ ਨੇ ਪਾਰਟੀ ਛੱਡੀ ਪਿੱਛੇ, ਜਿਹੜੇ ਤਿੰਨ ਸਾਲ ਪਹਿਲਾਂ ਪੈਂਟ- ਪਾਰਟੀ 'ਚ ਐਂਟਰ ਹੋ ਗਏ, ਉਹਨਾਂ ਤੇ ਇਹ ਕ੍ਰਾਈਟੇਰੀਆ ਲਾਗੂ ਨਹੀਂ ਹੋਏਗਾ ਜੀ।
ਤੁਸੀਂ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਪਾਰਟੀ ਛੱਡ ਕੇ ਫਿਰ ਐਮਐਲਏ ਦੀ ਚੋਣ ਲੜੀ ਸੀ, ਆਪਣੀ ਪਾਰਟੀ ਦੇ ਖਿਲਾਫ ਖੜ ਗਏ?
ਸੋ ਹੁਣ ਤੁਸੀਂ ਉਹ ਪੁਰਾਣੀਆਂ ਖੱਟੀਆਂ ਗੱਲਾਂ ਨਾ ਕਰੋ, ਹੁਣ ਆਪਾਂ ਮਿੱਠੀਆਂ ਗੱਲਾਂ ਕਰੀਏ। ਚਲੋ, ਮੈਂ ਮਤਲਬ ਮਹਿਸੂਸ ਕੀਤਾ, ਉਹ ਮੇਰੇ ਫਾਦਰ ਸਾਹਿਬ ਨੇ ਮੈਨੂੰ ਬੜਾ ਇਹਦੇ ਬਾਰੇ ਭੁੱਲੇ ਸਮਝ ਲਓ ਜੀ।
ਸੀ ਹੋ ਕਿਤੇ ਕਿਤੇ ਤੇ ਹੁਣ ਅੱਗੇ ਵਾਸਤੇ ਕੋਈ ਇਹ ਹੁਣ ਕੀ ਭਰੋਸਾ ਕਰਨ ਤੁਹਾਡੇ ਕਾਂਗਰਸੀ ਵਰਕਰ, ਪਾਰਟੀ, ਕਿ ਅੱਗੇ ਵਾਸਤੇ ਇਸ ਤਰੀਕੇ ਦੀ ਭੁੱਲ ਮੁੜ ਕੇ ਨਹੀਂ ਹੋਏਗੀ?
ਬਿਲਕੁਲ।
ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ, ਪੁਲਿਸ ਵੱਲੋਂ ਕੋਈ ਤੰਗ ਪਰੇਸ਼ਾਨ ਤੁਹਾਨੂੰ?
ਬਹੁਤ ਜ਼ਿਆਦਾ ਜੀ। ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਭੇਜ ਦੂੰਗਾ ਜੀ। ਮਤਲਬ ਦੇ ਵਿੱਚ ਬਹੁਤ ਪੁਲਿਸ ਵੀ ਆਈ ਹੈ ਜੀ ਘਰ।
ਘਰ ਪੁਲਿਸ ਵੀ ਆ ਗਈ ਸੀ ਦੱਸਿਆ ਬਾਹਰ।
ਮੈਨੂੰ ਮੇਰੇ ਬੇਟੇ ਨੂੰ ਮਤਲਬ ਇੱਕ ਤਰ੍ਹਾਂ ਦਾ ਗੈਂਗਸਟਰ ਦਾ ਮਤਲਬ ਦੇਣ ਲੱਗੇ ਸੀਗੇ ਵੋਟ ਪਾਉਣ ਵਿੱਚ।
ਬੀਤੇ ਦਿਨੀ ਪੰਜਾਬ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਫਾਰਮ ਭਰੇ ਗਏ ਸੀ ਜ਼ਿਲ੍ਹਾ ਪ੍ਰਧਾਨ ਨੂੰ ਲੈ ਕੇ, ਤਾਂ ਹੁਣ ਤੇਈ ਜ਼ਿਲ੍ਹਿਆਂ ਦੇ ਵਿੱਚ ਚੋਣ ਹੋਈ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਲਗਾਏ ਗਏ ਨੇ। ਤਾਂ ਇਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਕਮਲ ਕਿਸ਼ੋਰ ਸ਼ਰਮਾ ਜੀ ਨੂੰ ਲਗਾਇਆ ਗਿਆ, ਜਿਨ੍ਹਾਂ ਦਾ ਪਿਛੋਕੜ ਕਾਫੀ ਲੰਬੇ ਸਮੇਂ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈ। ਤਾਂ ਇਹਨਾਂ ਦੇ ਪਿਤਾ ਜੀ ਤੇ ਨਾਲ ਦੀ ਨਾਲ ਹੁਣ ਮੌਜੂਦਾ ਐਮਸੀ ਇਹਨਾਂ ਦੇ ਵਾਈਫ ਨੇ ਤੇ ਆਪ ਵੀ ਕਈ ਵਾਰ ਐਮਸੀ ਬਣ ਚੁੱਕੇ ਨੇ। ਤੇ ਇਸ ਲਈ ਕਮਲ ਕਿਸ਼ੋਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਮੁਬਾਰਕਾਂ ਤੁਹਾਨੂੰ ਬਹੁਤ ਜ਼ਿਆਦਾ ਬਾਈ ਜੀ।
Thank you ਜੀ ਤੁਹਾਡਾ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸਾਰੇ ਜ਼ਿਲ੍ਹੇ ਦੇ ਅਮ, ਮੁਬਾਰਕਬਾਦ ਦੇਣਾ ਚਾਹੁੰਦਾ ਜ਼ਿਲ੍ਹੇ ਨੂੰ ਜੀ।
ਜਦੋਂ ਇਹ ਲਿਸਟ ਆਈ ਹੈ ਤਾਂ ਲਿਸਟ ਆਉਣ ਤੋਂ ਬਾਅਦ ਮਨ ਦੇ ਵਿੱਚ ਕੀ ਆਇਆ ਫਿਰ ਸਭ ਤੋਂ ਪਹਿਲਾਂ?
ਬੜੀ ਖੁਸ਼ੀ ਹੋਈ ਹੈ ਜੀ। ਅ, ਜਿਹੜੀ ਇਸ ਵਾਰੀ ਕਾਂਗਰਸ ਪਾਰਟੀ ਨੇ ਜਿਹੜੀ ਮ, ਜਿਸ ਤਰੀਕੇ ਨਾਲ ਚੋਣ ਕੀਤੀ ਹੈ ਜੀ, ਉਹਦੇ ਵਿੱਚ ਜਿੰਨੇ ਬੰਦਿਆਂ ਨੇ ਭਾਵੇਂ ਕੋਈ ਨਹੀਂ ਬਣਿਆ, ਉਹ ਸਾਰੇ ਖੁਸ਼ ਸੀਗੇ। ਅੱਗੇ ਹੁੰਦਾ ਸੀ ਵੀ ਪੁਰਾਣੇ ਟਾਈਮ ਦੇ ਵਿੱਚ ਇੱਕ ਲਿਸਟ ਮਤਲਬ ਲੈਟਰ ਆ ਜਾਂਦਾ ਵੀ ਫਲਾਣੇ ਬੰਦੇ ਨੂੰ ਪ੍ਰਧਾਨ ਲਾ ਦਿਆ। ਇਸ ਵਾਰੀ ਉਹਨਾਂ ਨੇ ਜਿਹੜੀ ਸੈਂਟਰ ਤੋਂ ਹਾਈ ਕਮਾਂਡ ਆਈ ਹੈ ਨੇ ਆਪਣੇ ਬੰਦੇ ਭੇਜੇ ਨੇ, ਉਹਨਾਂ ਨੇ ਸਾਰੇ ਬੰਦਿਆਂ ਨੂੰ ਪੁੱਛਿਆ, ਇੰਟਰਵਿਊਜ਼ ਲਈਆਂ ਉਹਨਾਂ ਦੀਆਂ। ਮਤਲਬ ਸਾਰੇ ਬੰਦੇ ਇਸ ਗੱਲ ਤੋਂ ਖੁਸ਼ ਸੀਗੇ, ਮਤਲਬ ਵੀ ਇਸ ਵਾਰੀ ਥੋਪਿਆ ਨਹੀਂ ਗਿਆ, ਮਤਲਬ ਵਰਕਰ ਚੋਂ ਦੇਖ ਕੇ ਪ੍ਰਧਾਨ ਬਣਾਇਆ ਗਿਆ ਜੀ।
ਤੁਹਾਡਾ ਪੁਰਾਣਾ ਪਿਛੋਕੜ ਵੀ ਕਾਂਗਰਸ ਨਾਲ ਜੁੜਿਆ ਹੋਇਆ ਕਾਫੀ ਲੰਬੇ ਸਮੇਂ ਤੋਂ। ਕਿੰਨੀ ਕੁ ਦੇਰ ਤੁਸੀਂ ਕਾਂਗਰਸ ਦੇ ਨਾਲ ਹੁਣ ਤੱਕ ਪਾਰਟੀ ਨਾਲ ਜੁੜੇ ਰਹੇ ਹੋ? ਕਿੰਨੀ ਕੁ ਦੇਰ ਸੇਵਾ ਤੁਹਾਡੇ ਫਾਦਰ ਸਾਹਿਬ ਨੇ, ਤੁਸੀਂ, ਤੁਹਾਡੀ ਵਾਈਫ ਹੁਣ ਲਗਾਤਾਰ ਕਾਂਗਰਸ ਦੇ ਵਿੱਚ ਐਮਸੀ ਨੇ?
ਮੇਰੇ ਫਾਦਰ ਸਾਹਿਬ ਜੀ ਉੱਨੀ ਸੌ ਅਠਾਹਠ ਦੇ ਵਿੱਚ ਨਿਰੰਜਨ ਸਿੰਘ ਤਾਲਬ ਜਦੋਂ ਪੰਜਾਬ ਦੇ ਪ੍ਰਧਾਨ ਬਣੇ ਸੀ, ਪੰਜਾਬ ਬਣ ਕੇ ਉਹਨੇ ਪ੍ਰਧਾਨ ਬਣ ਕੇ ਉਹਨਾਂ ਨੇ ਖਰੜ ਤੋਂ ਹੀ ਪਹਿਲਾਂ ਇਲੈਕਸ਼ਨ ਲੜਿਆ ਸੀ। ਉਹਨਾਂ ਦੇ ਨਾਲ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਸੀ ਉੱਨੀ ਸੌ ਅਠਾਹਠ ਦੇ ਵਿੱਚ। ਉਦੋਂ ਤੋਂ ਹੀ ਉਹ ਕਾਂਗਰਸ ਪਾਰਟੀ ਦੇ ਨਾਲ, ਉਹਨਾਂ ਨੇ ਸਰਦਾਰ ਬੂਟਾ ਸਿੰਘ ਜੀ ਨਾਲ ਕੰਮ ਕੀਤਾ, ਗਿਆਨੀ ਜੈਲ ਸਿੰਘ ਜੀ ਨਾਲ ਕੰਮ ਕੀਤਾ। ਸਰਦਾਰ ਬਿਆਨ ਸਿੰਘ ਦੇ ਬੜੇ ਨਜ਼ਦੀਕੀ ਸੀਗੇ ਜੀ ਉਹ। ਤਰਾਨਵੇਂ 'ਚ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ ਉਹਨਾਂ ਨੇ ਨਗਰ ਕੌਂਸਲ ਖਰੜ ਦਾ। ਤੇ ਕਾਫੀ ਦੇਰ ਤੋਂ ਮੇਰੇ ਫਾਦਰ ਸਾਹਿਬ ਨੇ ਮਤਲਬ ਸਾਰੀ ਉਮਰ ਕਾਂਗਰਸ ਪਾਰਟੀ ਦੇ ਵਿੱਚ ਕੰਮ ਕੀਤਾ ਜੀ। ਤੇ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਯੂਥ ਕਾਂਗਰਸ ਤੋਂ ਆਪਣੀ ਮਤਲਬ ਸਟਾਰਟ ਕੀਤਾ ਸੀਗਾ ਜੀ। ਰੋਪੜ ਜ਼ਿਲ੍ਹਾ ਹੁੰਦਾ ਸੀ ਉਸ ਟਾਈਮ, ਮੈਂ ਜਨਰਲ ਸਕੱਤਰ ਬਣਿਆ ਸੀ ਰੋਪੜ ਜ਼ਿਲ੍ਹੇ ਦਾ, ਭੁਪੇਸ਼ ਸ਼ਰਮਾ ਸਾਡੇ ਪ੍ਰਧਾਨ ਹੁੰਦੇ ਸੀ ਪੰਜਾਬ ਦੇ। ਤੋਂ ਤੋਂ ਬਾਅਦ ਜੀ ਅੱਜ ਤੱਕ ਮੈਂ ਕਾਂਗਰਸ ਪਾਰਟੀ ਨਾਲ ਮਤਲਬ ਹਾਂਜੀ।
ਚਲੇ ਰਹੇ। ਕਾਂਗਰਸ ਪਾਰਟੀ ਦੇ ਉੱਤੇ ਕਾਫੀ ਇਲਜ਼ਾਮ ਇਹ ਵੀ ਲੱਗਦੇ ਨੇ ਕਿ ਪੈਸੇ ਲੈ ਕੇ ਫਿਰ ਅਹੁਦੇ ਦਿੱਤੇ ਜਾਂਦੇ ਨੇ। ਤੁਸੀਂ ਕਿੰਨੇ ਕੁ ਪੈਸੇ ਦਿੱਤੇ ਜ਼ਿਲ੍ਹਾ ਪ੍ਰਧਾਨ ਵਾਸਤੇ?
ਕੋਈ ਪੈਸਾ ਨਹੀਂ ਦਿੱਤਾ ਜੀ। ਦੇਖੋ, ਅੱਜ ਤੱਕ ਜਿੰਨੇ ਵੀ ਮੈਨੂੰ ਪਾਰਟੀ ਨੇ ਅਹੁਦੇ ਦੇ ਸੀ, ਮੈਂ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ ਜੀ, ਨਾ ਮੈਂ ਹੁਣ ਪੈਸਾ ਦਿੱਤਾ। ਪ੍ਰਾਇਓਰਟੀ ਦੇ ਆਧਾਰ ਤੇ ਮੈਨੂੰ ਮਤਲਬ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਇੱਥੇ ਮਨੋਜ ਯਾਦਵ ਜੀ ਆਏ ਸੀ ਦਿੱਲੀ ਤੋਂ, ਉਹਨਾਂ ਨੇ ਸਾਡੀ ਇੰਟਰਵਿਊਜ਼ ਲਈਆਂ, ਪੁਰਾਣਾ ਰਿਕਾਰਡ ਦੇਖਿਆ, ਉਹਦੇ ਮੁਤਾਬਕ ਬਣਾਏ। ਪੈਸੇ ਦਾ ਕੋਈ ਮੈਟਰ ਨਹੀਂ ਸੀ ਇਹਦੇ 'ਚ।
ਕਾਂਗਰਸ ਦੇ ਵਿੱਚ ਕਲੇਸ਼ ਬਹੁਤ ਪਿਆ ਰਹਿੰਦਾ, ਇੱਕ ਦੂਜੇ ਤੇ ਇਲਜ਼ਾਮ, ਇੱਕ ਦੂਜਾ ਮੁੱਖ ਮੰਤਰੀ ਤੋਂ ਚਿਹਰਾ ਬਣਨੇ ਨੂੰ ਤਿਆਰ। ਖਰੜ ਦੇ ਵਿੱਚ ਵੀ ਕਾਫੀ ਐਮਐਲਏ ਦੇ ਸੁਪਨੇ ਲੈ ਰਹੇ ਨੇ ਰਾਤੋਂ ਰਾਤ, ਉਹ ਕਹਿੰਦੇ ਕਿ ਅਸੀਂ ਤਾਂ ਐਮਐਲਏ ਬਣ ਗਏ, ਚਿੱਟਾ ਸੂਟ ਪਾ ਕੇ ਬਣ ਜਾਂਦੇ ਕਈ ਤਾਂ। ਪਰ ਉਹਨਾਂ ਨੂੰ ਕਿਵੇਂ ਇਕੱਠਾ ਕਰੋਗੇ ਤੁਸੀਂ ਹੁਣ? ਜ਼ਿਲ੍ਹਾ ਪ੍ਰਧਾਨ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਡੀ ਹੈ।
ਦੇਖੋ ਜੀ, ਜਿਹੜੇ ਬੰਦੇ ਨਾਰਾਜ਼ ਹੋਏ ਵੇ ਘਰਾਂ 'ਚ ਬੈਠੇ ਜਾਂ ਮਤਲਬ ਵੈਸੇ ਘਰ ਬੈਠੇ, ਮੈਂ ਉਹਨਾਂ ਕੋਲ ਸਾਰਿਆਂ ਕੋਲ ਜਾਊਂਗਾ ਜੀ। ਮੈਂ ਉਹਨਾਂ ਸਾਰਿਆਂ ਨੂੰ, ਸਾਰੇ ਧੜੇ ਦੇ ਲੋਕ, ਮਤਲਬ ਜਿਹੜੇ ਸਾਡੇ ਹੈਗੇ, ਧੜੇਬਾਜ਼ੀ ਦੇਖੋ ਪਰਿਵਾਰ 'ਚ ਵੀ ਹੁੰਦੀ ਹੈ, ਕਈ ਵਾਰੀ ਪਾਰਟੀ 'ਚ ਹੁੰਦੀ ਹੈ, ਮੈਂ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਚੱਲ ਕੇ ਮਤਲਬ ਨਾਲ ਚੱਲੂੰਗਾ, ਸੰਗਠਨ ਨੂੰ ਪੂਰਾ ਮਜ਼ਬੂਤ ਕਰਾਂਗੇ ਤਾਂ ਕਿ ਕਾਂਗਰਸ ਪਾਰਟੀ ਹੈ ਜਿਹੜੀ ਉਹ ਪੰਜਾਬ 'ਚ ਆਵੇ। ਮੈਂ ਆਪਣੇ ਜ਼ਿਲ੍ਹੇ ਦੇ ਵਿੱਚ ਹਰ ਇੱਕ ਬੰਦੇ ਦੇ ਘਰ, ਜਿਹੜਾ ਰੁੱਸਿਆ ਵਾ ਇਹ ਕਹਿ ਲਓ ਜਾਂ ਵੈਸੇ ਘਰ ਬੈਠਾ, ਮੈਂ ਹਰ ਇੱਕ ਬੰਦੇ ਦੇ ਘਰ ਜਾਊਂਗਾ ਜੀ।
ਜਦੋਂ ਫਾਰਮ ਭਰੇ ਸੀ ਇਹ ਜ਼ਿਲ੍ਹਾ ਪ੍ਰਧਾਨ ਵਾਸਤੇ, ਉੱਥੇ ਇੱਕ ਕੰਡੀਸ਼ਨ ਰੱਖੀ ਹੋਈ ਸੀ ਕਿ ਜਿਹੜੇ ਬੰਦੇ ਨੇ ਪਾਰਟੀ ਛੱਡਤੀ, ਮਾਪਦੰਡ ਕਿ ਉਹਨੂੰ ਜ਼ਿੰਮੇਵਾਰੀ ਨਹੀਂ ਮਿਲੇਗੀ। ਤੁਹਾਡਾ ਪਤਾ ਲੱਗਿਆ ਕਿ ਤੁਸੀਂ ਵੀ ਦੋ ਹਜ਼ਾਰ ਬਾਰਾਂ ਵਿੱਚ ਪਾਰਟੀ ਛੱਡੀ ਸੀ, ਉਸ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰਧਾਨਗੀ ਕਿਵੇਂ ਤੁਹਾਡੇ ਕੋਲ?
ਇਸ ਤਰ੍ਹਾਂ ਜੀ, ਉਹਨਾਂ ਨੇ ਕ੍ਰਾਈਟੇਰੀਆ ਰੱਖਿਆ ਵੀ ਜਿਹੜੇ ਬੰਦਿਆਂ ਨੇ ਪਾਰਟੀ ਛੱਡੀ ਪਿੱਛੇ, ਜਿਹੜੇ ਤਿੰਨ ਸਾਲ ਪਹਿਲਾਂ ਪੈਂਟ- ਪਾਰਟੀ 'ਚ ਐਂਟਰ ਹੋ ਗਏ, ਉਹਨਾਂ ਤੇ ਇਹ ਕ੍ਰਾਈਟੇਰੀਆ ਲਾਗੂ ਨਹੀਂ ਹੋਏਗਾ ਜੀ। ਮਤਲਬ ਮੈਂ ਉੱਨੀ ਦੇ ਵਿੱਚ ਜਦੋਂ ਮਨੀਸ਼ ਤਿਵਾੜੀ ਜੀ ਨੇ ਇਲੈਕਸ਼ਨ ਲੜੀ ਹੈ, ਮੈਂ ਉਹਨਾਂ ਦਾ ਇਲੈਕਸ਼ਨ ਮੂਹਰੇ ਹੋ ਕੇ ਲੜਿਆ, ਮੈਂ ਉੱਨੀ ਦੇ ਵਿੱਚ ਦੁਬਾਰਾ ਪਾਰਟੀ 'ਚ ਸ਼ਾਮਲ ਹੋ ਗਿਆ ਸੀ।
ਅ, ਪਹਿਲਾਂ ਵੀ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜੀਤੀ ਰਹੇ ਨੇ, ਤਾਂ ਖਿਲਾਰਾ ਵੀ ਕਾਫੀ ਪਿਆ ਹੈ, ਤਾਂ ਉਸ ਖਿਲਾਰੇ ਨੂੰ ਕਿਵੇਂ ਇਕੱਠਾ ਕਰੋਗੇ ਤੁਸੀਂ?
ਮੈਂ ਜਾਊਂਗਾ ਜੀ, ਤੁਹਾਨੂੰ ਦੱਸਿਆ, ਹਰ ਇੱਕ ਦੇ ਘਰ ਜਾਊਂਗਾ। ਜੀਤੀ ਜੀ ਨੇ ਵੀ ਵਧੀਆ ਕੰਮ ਕੀਤਾ ਜੀ, ਮਤਲਬ ਉਹਨਾਂ ਨੇ ਵੀ ਬੰਦਿਆਂ ਨੂੰ ਜੋੜਿਆ ਤੇ ਉਹਨਾਂ ਕੋਲ ਸਮਾਂ ਘੱਟ ਮਿਲਿਆ। ਮਤਲਬ ਉਸ ਟਾਈਮ ਕਾਂਗਰਸ ਜੇ ਸਾਡੀ ਝਾੜੂ ਦੀ ਸਰਕਾਰ ਹੈ, ਸਾਨੂੰ ਮਤਲਬ ਵਰਕਰਾਂ ਨੂੰ ਬੜਾ ਤੰਗ ਕਰਦੀ ਸੀ, ਅੱਗੇ ਆਉਣ ਤੋਂ ਬੰਦੇ ਡਰਦੇ ਸੀ ਕਿ ਜੀਤੀ ਜੀ ਨੇ ਵੀ ਬੜਾ ਕੰਮ ਕੀਤਾ ਹੈ। ਮੈਂ ਵੀ ਮਤਲਬ ਉਹਨਾਂ ਨੂੰ ਨਾਲ ਲੈ ਕੇ, ਜੀਤੀ ਜੀ ਨੂੰ, ਹੋਰ ਜਿਹੜੇ ਬੰਦੇ ਸਾਡੇ ਚਾਹਵਾਨ ਸੀਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਜੀ।
ਜਦੋਂ ਅ, ਕਮੇਟੀ ਅ, ਅਕਾਲੀ ਦਲ ਤੋਂ ਜਗ੍ਹਾ ਆਮ ਆਦਮੀ ਪਾਰਟੀ ਦੀ ਬਣੀ ਹੈ, ਉਸ ਸਮੇਂ ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ, ਪੁਲਿਸ ਵੱਲੋਂ ਕੋਈ ਤੰਗ ਪਰੇਸ਼ਾਨ ਤੁਹਾਨੂੰ?
ਬਹੁਤ ਜ਼ਿਆਦਾ ਜੀ। ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਭੇਜ ਦੂੰਗਾ ਜੀ। ਮਤਲਬ ਮੈਂ ਅਸੀਂ ਦੇਖੋ ਸਿਆਸਤ ਦੇ ਵਿੱਚ ਬਹੁਤ ਪੁਲਿਸ ਵੀ ਆਈ ਹੈ ਜੀ ਘਰ, ਮੈਨੂੰ ਮੇਰੇ ਬੇਟੇ ਨੂੰ ਮਤਲਬ ਇੱਕ ਤਰ੍ਹਾਂ ਦਾ ਗੈਂਗਸਟਰ ਦਾ ਮਤਲਬ ਦੇਣ ਲੱਗੇ ਸੀਗੇ ਵੋਟ ਪਾਉਣ ਪਿੱਛੇ, ਬੜਾ ਤੰਗ ਪਰੇਸ਼ਾਨ ਕੀਤਾ, ਮੇਰੇ ਕੋਲ ਰਿਕਾਰਡ ਹੈ ਮਤਲਬ।
ਤੁਹਾਡੇ ਘਰ ਪੁਲਿਸ ਵੀ ਆ ਗਈ ਸੀ ਦੱਸਿਆ ਬਾਹਰ।
ਲੇਕਿਨ ਚਲੋ ਅਸੀਂ ਖੜੇ ਰਹੇ ਵੀ ਜੋ ਕਿਉਂਕਿ ਅਸੀਂ ਸਾਫ਼ ਸੁਥਰੇ ਸੀ, ਅਸੀਂ ਕਿਹਾ ਜੋ ਮਰਜ਼ੀ ਕਰ ਲਓ, ਮੈਂ ਵੋਟ ਨਹੀਂ ਪਾਉਂਦਾ ਜੀ, ਕਿਉਂਕਿ ਉਹਨਾਂ ਨੇ ਬਹੁਤ ਡਰਾਇਆ ਧਮਕਾਇਆ। ਕੁਛ ਜਿਹੜੇ ਸਾਡੇ ਮੈਂਬਰ ਗਏ ਨੇ ਜੀ, ਉਹ ਵਿਚਾਰੇ ਕਿਸੇ ਦਾ ਬਿਜ਼ਨਸ ਹੈ, ਕਿਸੇ ਦਾ ਕੁਛ ਹੈ, ਉਹ ਮਤਲਬ ਕੋਈ ਲਾਲਚ ਵਿੱਚ ਨਹੀਂ ਗਿਆ, ਉਹਨਾਂ ਨੂੰ ਡਰਾ ਧਮਕਾ ਕੇ ਹੀ ਲੈ ਕੇ ਗਏ ਜਿਹੜੇ ਐਮਸੀ ਸਾਡੇ ਗਏ ਜੀ।
ਅੱਜ ਕੀ ਹਾਲਾਤ ਚੱਲ ਰਹੇ ਨੇ ਹਲਕਾ ਖਰੜ ਦੇ? ਕੀ ਲੱਗਦਾ ਕਿ ਕਾਂਗਰਸ ਦੀ ਕਿੰਨੀ ਕੁ ਲੋੜ ਹੈ ਖਰੜ ਦੇ ਵਿੱਚ, ਕਿ ਲੋਕ ਚਾਹੁੰਦੇ ਨੇ? ਤੁਸੀਂ ਪਿੰਡਾਂ 'ਚ ਘੁੰਮਦੇ ਹੋ, ਤੁਹਾਡਾ ਪੁਰਾਣਾ ਜੰਮਪਲ ਰੁੜਕੀ ਖਾਮ ਪਿੰਡ ਹੈ, ਉੱਥੇ ਵੀ ਇੱਕ ਪੁਲੀ ਟੁੱਟੀ ਹੋਈ ਹੈ, ਉਹ ਵੀ ਲੰਬੇ ਸਮੇਂ ਤੋਂ ਨਹੀਂ ਹੋਈ ਤਿਆਰ।
ਹਾਂਜੀ, ਦੇਖੋ ਮਤਲਬ ਇਹ ਸਮਝ ਲਓ ਵੀ ਅਸੀਂ ਖਰੜ ਦੇ ਵਿੱਚ ਇਸ ਵਾਰੀ ਪਾਰਲੀਮੈਂਟ ਇਲੈਕਸ਼ਨ 'ਚ ਜਿੱਤੇ ਹਾਂ ਜੀ।
ਹਾਂਜੀ।
ਸਾਡੀ ਮਤਲਬ ਛੇ ਲਗਭਗ ਛੇ ਹਜ਼ਾਰ ਵੋਟਾਂ ਐਮਪੀ ਚੋਣਾਂ 'ਚ।
ਜਿਹੜੀ ਐਮਪੀ ਚੋਣਾਂ ਸੀ।
ਮਤਲਬ ਉਹ ਅਸੀਂ ਘਰ ਘਰ ਜਾਵਾਂਗੇ, ਸਾਰਿਆਂ ਨੂੰ ਇਕੱਠੇ ਕਰਾਂਗੇ। ਕੋਈ ਗੱਲ ਨਹੀਂ ਜੀ, ਖਿਲਾਰਾ ਮਾੜਾ ਮਾੜਾ ਹੁੰਦਾ ਹੀ ਹੈ। ਦੇਖੋ, ਪਿਛਲੀ ਵਾਰੀ ਮੈਂ ਟਿਕਟ ਮੰਗੀ ਸੀ ਪਾਰਟੀ ਤੋਂ, ਟਿਕਟ ਨਹੀਂ, ਮੈਂ ਟਿੰਕੂ ਜੀ ਦੀ ਮਦਦ ਕੀਤੀ ਹੈ। ਟਿਕਟ ਮੰਗਣਾ ਕੋਈ ਗੁਨਾਹ ਨਹੀਂ ਜੀ। ਸਾਡੀ ਪਾਰਟੀ ਵਿੱਚ ਤਾਂ ਲੋਕਤੰਤਰ ਹੈ, ਅਸੀਂ ਖੁੱਲ੍ਹ ਕੇ ਗੱਲ ਵੀ ਕਰ ਸਕਦੇ, ਸਾਨੂੰ ਕੋਈ ਗੱਲ ਨਹੀਂ ਘੁੱਟਦੇ ਸਾਡਾ ਵੀ ਤੂੰ ਕਿਉਂ ਬੋਲਿਆ ਇਹ। ਸਾਡੇ ਪਾਰਟੀ ਦੇ ਵਿੱਚ ਬੰਦੇ ਖੁੱਲ੍ਹ ਕੇ ਬੋਲਦੇ, ਲੇਕਿਨ ਜਦੋਂ ਕਿਸੇ ਨੂੰ ਟਿਕਟ ਮਿਲ ਜਾਂਦੀ, ਅਸੀਂ ਸਾਰੇ ਮਦਦ ਕਰਾਂਗੇ। ਪਹਿਲਾਂ ਵੀ ਕੀਤੀ, ਅੱਗੇ ਨੂੰ ਵੀ ਕਰਾਂਗੇ। ਤੁਸੀਂ ਪੰਜਾਬ ਲੈਵਲ ਤੇ ਦੇਖੀ ਹੋਣੀ ਹੈ, ਰਿਜ਼ਲਟ ਭਾਵੇਂ ਜੋ ਮਰਜ਼ੀ ਆਵੇ, ਲੇਕਿਨ ਤਰਨ ਤਾਰਨ ਦੇ ਵਿੱਚ ਸਾਡਾ ਛੋਟੇ ਤੋਂ ਲੈ ਕੇ ਵੱਡਾ ਲੀਡਰ ਸਾਰਿਆਂ ਨੇ ਸਟੇਜਾਂ ਸਾਂਝੀਆਂ ਕੀਤੀਆਂ, ਸਾਰੇ ਇੱਕ ਮੰਚ ਤੇ ਇਕੱਠੇ ਹੋਏ ਜੀ।
ਹਾਂ ਬਿਲਕੁਲ। ਤੁਸੀਂ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਪਾਰਟੀ ਛੱਡ ਕੇ ਫਿਰ ਐਮਐਲਏ ਦੀ ਚੋਣ ਲੜੀ ਸੀ, ਆਪਣੀ ਪਾਰਟੀ ਦੇ ਖਿਲਾਫ ਖੜ ਗਏ?
ਖੜਨਾ ਪੈ ਗਿਆ ਸੀ ਜੀ। ਬਸ ਹੁਣ ਤੁਸੀਂ ਉਹ ਪੁਰਾਣੀਆਂ ਖੱਟੀਆਂ ਗੱਲਾਂ ਨਾ ਕਰੋ, ਹੁਣ ਆਪਾਂ ਮਿੱਠੀਆਂ ਗੱਲਾਂ ਕਰੀਏ। ਹਾਂ, ਖੜਨਾ ਪੈ ਗਿਆ ਸੀ ਜੀ ਕਿਸੇ ਕਾਰਨ। ਚਲੋ ਮੈਂ ਮਤਲਬ ਮਹਿਸੂਸ ਕੀਤਾ, ਉਹ ਮੇਰੇ ਫਾਦਰ ਸਾਹਿਬ ਨੇ ਮੈਨੂੰ ਬੜਾ ਇਹਦੇ ਬਾਰੇ ਭੁੱਲੇ ਸਮਝ ਲਓ ਜੀ।
ਭੁੱਲ ਸੀ ਹੋ ਕਿਤੇ ਕਿਤੇ ਹੂੰ ਕਿ ਹੁਣ ਅੱਗੇ ਵਾਸਤੇ ਕੋਈ ਇਹ ਹੁਣ ਕੀ ਭਰੋਸਾ ਕਰਨ ਤੁਹਾਡੇ ਕਾਂਗਰਸੀ ਵਰਕਰ, ਪਾਰਟੀ, ਕਿ ਅੱਗੇ ਵਾਸਤੇ ਇਸ ਤਰੀਕੇ ਦੀ ਭੁੱਲ ਮੁੜ ਕੇ ਨਹੀਂ ਹੋਏਗੀ?
ਬਿਲਕੁਲ ਨਹੀਂ ਹੋਏਗੀ ਜੀ, ਕਦੇ ਵੀ ਨਹੀਂ ਹੋਏਗੀ। ਦੇਖੋ, ਜੋ ਪਾਰਟੀ ਨੇ ਮਾਣ ਸਤਿਕਾਰ ਮੈਨੂੰ ਦਿਆ ਜੀ, ਮੈਂ ਮਤਲਬ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਇਹ ਮੇਰੇ ਮੇਰੇ ਵੱਲੋਂ, ਮੇਰੇ ਭਰਾ ਵੱਲੋਂ ਕਦੇ ਵੀ ਹੋਏ ਪਾਰਟੀ ਕੁਛ ਦਵੇ, ਅੱਗੇ ਨੂੰ ਨਾ ਦਵੇ, ਜਿਹੜਾ ਇਹ ਅਹੁਦਾ ਦਿੱਤਾ ਹੈ ਮੇਰੇ ਵਾਸਤੇ ਬਹੁਤ ਵੱਡਾ ਹੈ। ਮੈਂ ਸਮਝਦਾ ਅੱਗੇ ਨੂੰ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ।
ਪਰ ਲੱਗਦਾ ਕਿ ਜਿਸ ਤਰੀਕੇ ਨਾਲ ਮੋਹਾਲੀ, ਖਰੜ, ਇਹ ਸਾਰੇ ਏਰੀਏ ਦੇ ਫਾਰਮ ਭਰੇ ਗਏ, ਵਿਚਾਰ ਪੁੱਛੇ ਗਏ, ਇਹ ਸਮਝ ਲਓ ਇੱਕ ਤਿਲਾਂ ਦੀ ਬੋਰੀ ਆ, ਉਹਦੇ ਵਿੱਚ ਇੱਕ ਤਿਲ ਕੱਢਣਾ, ਉਹ ਵੀ ਕਿੱਥੇ ਪਿਆ ਇਹ ਨਹੀਂ ਪਤਾ। ਪਰ ਐਡੀ ਵੱਡੀ ਜ਼ਿੰਮੇਵਾਰੀ ਕਾਂਗਰਸ ਨੇ ਤੁਹਾਨੂੰ ਸਮਝਿਆ ਕਿ ਯੋਗ ਸਮਝਿਆ ਕਿ ਇਹ ਜ਼ਿੰਮੇਵਾਰੀ ਤੁਸੀਂ ਨਿਭਾ ਸਕਦੇ ਹੋ, ਤਾਂ ਇਸ ਵਾਸਤੇ ਕਿਵੇਂ ਦੇਖਦੇ?
ਦੇਖੋ, ਮੈਂ ਗਰਾਊਂਡ ਲੈਵਲ ਤੇ ਬੜਾ ਕੰਮ ਕੀਤਾ ਜੀ। ਦੇਖੋ, ਐਮਸੀ ਬਣ ਕੇ ਜਿਹੜਾ ਬੰਦਾ ਐਮਸੀ ਬਣਦਾ ਨਾ ਜੀ, ਉਹਨੂੰ ਸਾਰੇ ਪ੍ਰੋਬਲਮਸ ਪਤਾ ਹੁੰਦੀਆਂ ਉਹਨਾਂ ਨੂੰ ਗਰਾਊਂਡ ਲੈਵਲ ਤੇ ਕਿਵੇਂ। ਮੇਰੇ ਫਾਦਰ ਸਾਹਿਬ ਜਦੋਂ ਸੀਗੇ ਪ੍ਰਧਾਨ, ਐਮਸੀ ਬਣੇ, ਅਸੀਂ ਜਦ ਵੀ ਉਹਨਾਂ ਨਾਲ ਕੰਮ ਕਰਦੇ ਸੀ। ਮੈਂ ਦਸ ਸਾਲ ਖੁਦ ਐਮਸੀ ਰਿਹਾ, ਮੇਰੇ ਮਿਸਿਜ ਐਮਸੀ ਹੈ। ਬਾਕੀ ਮੈਂ ਕਾਂਗਰਸ ਦੇ ਬਲਾਕ ਪ੍ਰਧਾਨ ਰਿਹਾ ਜੀ ਪੰਜ ਸਾਲ। ਮੇਰੇ ਵਧੀਆ ਤਰੀਕੇ ਨਾਲ ਮੈਂ ਪ੍ਰਧਾਨਗੀ ਚਲਾਈ ਹੈ। ਮੈਂ ਦਿਹਾਤ ਦਾ, ਸ਼ਹਿਰ ਦਾ, ਮਤਲਬ ਦੋਵਾਂ ਦਾ ਮੈਂ ਹੀ ਪ੍ਰਧਾਨ ਸੀਗਾ ਉਸ ਟਾਈਮ। ਮਤਲਬ ਜਿਵੇਂ ਦਿਹਾਤੀ ਔਰ ਸ਼ਹਿਰ ਦੇ ਹੁਣ ਅਲੱਗ ਅਲੱਗ ਲਾ ਦਿੰਦੇ, ਜਿੰਨੀ ਦੇਰ ਮੈਂ ਪ੍ਰਧਾਨ ਰਿਹਾ, ਮੈਨੂੰ ਦੋਵਾਂ ਕੋਲੇ ਮੇਰੀ ਹਾਈ ਕਮਾਂਡ ਨੇ ਮੈਨੂੰ ਚਾਰਜ ਦੇ ਕੇ ਰੱਖਿਆ। ਮੈਂ ਕੰਮ ਕੀਤਾ, ਮੈਂ ਗਰਾਊਂਡ ਲੈਵਲ ਤੇ ਕੰਮ ਕੀਤਾ, ਮੈਂ ਅੱਗੇ ਵੀ ਗਰਾਊਂਡ ਲੈਵਲ ਤੇ ਕੰਮ ਕਰਾਂਗਾ ਜੀ।
ਅੱਛਾ, ਲਾਸਟ ਸਵਾਲ ਹੈ, ਕਈ ਲੋਕ ਇਹ ਸੋਚ ਰਹੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿ ਆਪੋਜੀਸ਼ਨ ਰੋਲ ਆਪਣਾ ਉਹਦਾ ਅਦਾ ਕਰ ਨਹੀਂ ਰਹੀ ਉਸ ਤਰੀਕੇ ਨਾਲ, ਸਵਾਲ ਚੁੱਕ ਨਹੀਂ ਰਹੀ ਸਰਕਾਰ ਦੇ ਉੱਤੇ ਜਾਂ ਐਮਐਲਏ ਦੇ ਉੱਤੇ ਕਿ ਭਾਈ ਇਹ ਕੰਮ ਨਹੀਂ ਹੋਇਆ, ਇਹ ਨਹੀਂ ਕੀਤਾ, ਇਹ ਵਾਅਦੇ ਕੀਤੇ ਸੀ, ਕਿ ਆਪਣੇ ਹੀ ਕਲੇਸ਼ 'ਚ ਉਲਝੇ ਹੋਏ ਹੈ, ਲੋਕਾਂ ਵਾਸਤੇ ਨਹੀਂ ਖੜ੍ਹ ਰਹੇ। ਪਰ ਹੁਣ ਤੁਸੀਂ ਕਿਸ ਤਰੀਕੇ ਦੀ ਕਮਾਨ ਦੇ ਕੇ ਇਹਨਾਂ ਆਪਣੇ ਲੀਡਰਾਂ ਨੂੰ ਅੱਗੇ ਜਾਂ ਫਿਰ ਹਲਕਾ ਇੰਚਾਰਜ ਜਾਂ ਕੋਈ ਵੀ ਨਾਲ ਹੋ ਕੇ ਇਕੱਠੇ ਹੋ ਕੇ ਕਿਸ ਤਰੀਕੇ ਨਾਲ ਤੁਸੀਂ ਜਿਹੜੀ ਭੂਮਿਕਾ ਨਿਭਾਓਗੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਜੇ ਕੋਈ ਸਾਡਾ ਵਰਕਰ ਵੈਸੇ ਘਰ ਬੈਠਿਆ ਨਾਰਾਜ਼ ਬੈਠਾ, ਮੈਂ ਸਾਰਿਆਂ ਨੂੰ ਮਨਾਊਂਗਾ। ਔਰ ਅਸੀਂ ਲੋਕਾਂ ਦੇ ਪ੍ਰਤੀ ਜੋ ਸਾਨੂੰ ਸਰਕਾਰ ਦੇ ਖਿਲਾਫ ਆਵਾਜ਼ ਚੱਕਣੀ ਪਊਗੀ, ਚੱਕਾਂਗੇ। ਪਹਿਲਾਂ ਵੀ ਚੱਕੀ ਹੈ ਵੈਸੇ, ਐਸੀ ਗੱਲ ਨਹੀਂ ਹੈ। ਜੀਤੀ ਜੀ ਨੇ ਵੀ ਚੱਕੀ ਹੈ, ਸਾਡੇ ਟਿੰਕੂ ਜੀ ਨੇ ਵੀ ਚੱਕੀ, ਸਿੱਧੂ ਸਾਹਿਬ ਨੇ ਵੀ ਚੱਕੀ ਹੈ, ਸਾਡੇ ਉੱਥੋਂ ਆਪਣਾ ਢਿੱਲੋਂ ਸਾਹਿਬ ਨੇ ਵੀ ਚੱਕੀ ਹੈ, ਚੱਕਦੇ ਰਹੇ ਆਵਾਜ਼, ਲੇਕਿਨ ਕੁਝ ਬੰਦਿਆਂ ਨੂੰ ਸਰਕਾਰ ਡਰਾਉਂਦੀ ਰਹੀ ਸਾਡਿਆਂ ਨੂੰ ਵੀ ਅੱਗੇ ਨਹੀਂ ਆਉਣਾ ਤੁਸੀਂ, ਤੁਹਾਨੂੰ ਇਹ ਕਰ ਦਾਂਗੇ, ਉਹ ਕਰ ਦਾਂਗੇ। ਲੇਕਿਨ ਹੁਣ ਜਿਹੜਾ ਲੋਕ ਹੈ ਹੁਣ ਖੁੱਲ੍ਹ ਕੇ ਲੱਗੇ ਸਾਡੇ ਆਉਣ ਨਾਲ ਬਾਹਰ, ਕਿਉਂਕਿ ਪਤਾ ਲੱਗਿਆ ਸਰਕਾਰ ਦਾ ਥੋੜਾ ਟਾਈਮ ਹੈ, ਸਰਕਾਰ ਦੀਆਂ ਜਿਹੜੀ ਮਾਰੂ ਨੀਤੀਆਂ ਹੈ ਉਹਨਾਂ ਦੇ ਖਿਲਾਫ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨੇ ਪਏ ਉਹ ਕਰਾਂਗੇ। ਕਿਉਂਕਿ ਸੈਂਟਰ ਦੀ ਸਰਕਾਰ ਵੀ ਤੁਸੀਂ ਦੇਖ ਲਓ ਪਹਿਲਾਂ ਕਿੰਨੇ ਕਿਸਾਨਾਂ ਨੂੰ ਤੰਗ ਕੀਤਾ, ਅੱਜ ਯੂਨੀਵਰਸਿਟੀ ਦੇ ਵਿੱਚ ਬੱਚੇ ਆਪਣੇ ਹੱਕ ਪਿੱਛੇ ਲੜ ਰਹੇ, ਉਹਨਾਂ ਦੀ ਕਟਾਈ ਹੋ ਰਹੀ ਹੈ। ਐਵੇਂ ਪੰਜਾਬ ਸਰਕਾਰ ਹੈ, ਗਰੀਬਾਂ ਨਾਲ ਇਹਨਾਂ ਦੇ ਧੋਖਾ ਕਰ ਰਹੇ ਹੈ ਤੇ ਇਹਨਾਂ ਦੀ ਆਟਾ ਦਾਲ ਦੀਆਂ ਸਕੀਮਾਂ ਬੰਦ ਕਰ ਦਿੱਤੀਆਂ ਇਹਨਾਂ ਨੇ, ਹੋਰ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਸੀ ਉਹ ਇਹਨਾਂ ਨੇ ਬੰਦ ਕਰ ਦਿੱਤੀਆਂ। ਜਿਹੜੇ ਲੋਕਾਂ ਨੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਉਹ ਇਹਨਾਂ ਨੇ ਪੂਰੇ ਨਹੀਂ ਕੀਤੇ। ਲਾਅ ਐਂਡ ਆਰਡਰ ਦੀ ਸਥਿਤੀ ਅੱਜ ਕਿੰਨੀ ਮਾੜੀ ਹੈ, ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਪਿੰਡਾਂ ਦੇ ਵਿੱਚ ਬੁਰਾ ਹਾਲ ਹੈ ਜੀ। ਇਸ ਕਰਕੇ ਜੋ ਵੀ ਮੁੱਦੇ ਹੋਣਗੇ ਅਸੀਂ ਚੱਕਾਂਗੇ ਜੀ ਲੋਕਾਂ ਨੂੰ ਨਾਲ ਲੈ ਕੇ।
ਖਰੜ ਦੇ ਵਿੱਚ ਕਿਹੜੇ ਨੇ ਮੇਨ ਮੁੱਦੇ ਜਿਹੜੇ ਤੁਹਾਨੂੰ ਲੱਗਦਾ ਕਿ ਸਾਡੀ ਪਾਰਟੀ ਦਾ ਐਮਐਲਏ ਇੱਥੇ ਆ ਜੇ, ਸਾਡੀ ਸਰਕਾਰ ਆ ਜੇ, ਫਿਰ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ?
ਦੇਖੋ ਜੀ, ਦੇਖੋ ਸਾਡੀਆਂ ਬੁਨਿਆਦੀ ਸਹੂਲਤਾਂ ਹਾਲ ਤੱਕ ਨਹੀਂ ਮਿਲੀਆਂ ਲੋਕਾਂ ਨੂੰ। ਸੀਵਰੇਜ ਸਾਰੇ ਸ਼ਹਿਰ 'ਚ ਓਵਰਫਲੋ ਹੋ ਰਿਹਾ ਜੀ। ਪਾਣੀ ਦਾ ਮਤਲਬ ਸਾਡਾ ਕਾਂਗਰਸ ਦੇ ਟਾਈਮ ਦਾ ਪਾਸ ਹੋਇਆ ਵਾ, ਪਤਾ ਨਹੀਂ ਚਾਰ ਸਾਲ ਕਿਆ ਕਲੇਸ਼ ਰਿਹਾ, ਹੁਣ ਕੰਮ ਸ਼ੁਰੂ ਹੋਇਆ ਜੀ। ਬੱਸ ਸਟੈਂਡ ਦੀ ਸਾਡੇ ਮੇਨ ਪ੍ਰੋਬਲਮ ਹੈ ਜੀ। ਤੇ ਇਸ ਕਰਕੇ ਵੀ ਹੋਰ ਜਿਹੜੇ ਇੱਥੇ ਮਹਿੰਗਾ ਇਲਾਕਾ ਹੋਣ ਕਰਕੇ ਸਾਡੀ ਨਗਰ ਕੌਂਸਲ ਦੀਆਂ ਜਗ੍ਹਾ ਪਈਆਂ ਨੇ, ਮੈਂ ਚਾਹੁੰਦਾ ਵੀ ਉਹਦੇ ਵਿੱਚ ਅਸੀਂ ਜਿਹੜੇ ਕਮਿਊਨਿਟੀ ਸੈਂਟਰ ਬਣਾਈ ਜਾ ਕੇ ਜ਼ਰੂਰਤਮੰਦ ਲੋਕ ਹੈ ਜਿਹੜਾ ਆਪਣੇ ਬੱਚਿਆਂ ਦਾ ਵਿਆਹ ਹਰ ਪ੍ਰੋਗਰਾਮ ਉੱਥੇ ਕਰ ਸਕਣ, ਜਿਨ੍ਹਾਂ ਨੂੰ ਬਹੁਤੇ ਮਹਿੰਗੇ ਪੈਲਸ ਨਾ ਕਰਨੇ ਪੈਣੇ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
Thank you.
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਕਮਲ ਕਿਸ਼ੋਰ ਸ਼ਰਮਾ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੋਹਾਲੀ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ। ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਕੋਈ ਰੁੱਸਿਆ ਵੀ ਹੈ ਵਰਕਰ ਸਾਡਾ, ਕੋਈ ਆਗੂ ਰੁੱਸਿਆ ਹੋਇਆ, ਖਲਾਰਾ ਜਿਹਾ ਪਿਆ ਹੋਇਆ ਕਾਂਗਰਸ ਦੇ ਵਿੱਚ, ਉਹ ਅਸੀਂ ਇਕੱਠੇ ਕਰਾਂਗੇ। ਤੇ ਜਿਹੜੀ ਭੂਮਿਕਾ ਜਿਸ ਤਰੀਕੇ ਨਾਲ ਲੋਕ ਕਹਿ ਰਹੇ ਸੀ ਕਿ ਉਹ ਭੂਮਿਕਾ ਨਿਭਾਈ ਨਹੀਂ ਜਾ ਰਹੀ ਕਾਂਗਰਸ ਵੱਲੋਂ, ਸਵਾਲ ਚੁੱਕੇ ਨਹੀਂ ਜਾ ਰਹੇ ਮੌਜੂਦਾ ਸਰਕਾਰ ਦੇ ਉੱਤੇ, ਹਲਕੇ ਦੇ ਵਿੱਚ ਜਿਹੜੇ ਕੰਮ ਪੈਂਡਿੰਗ ਪਏ ਨੇ। ਇਹਨਾਂ ਨੂੰ ਦੱਸਿਆ ਗਿਆ ਕਿ ਹੁਣ ਅਸੀਂ ਇਕਜੁੱਟ ਹੋ ਕੇ ਸਰਕਾਰ ਨੂੰ ਵੀ ਘੇਰਾਂਗੇ, ਐਮਐਲਏ ਨੂੰ ਵੀ ਘੇਰਾਂਗੇ ਕਿ ਜਿਹੜੇ ਕੰਮ ਦੇ ਵਾਅਦੇ ਤੁਸੀਂ ਕੀਤੇ ਸੀ ਉਹ ਵਾਅਦੇ ਨਹੀਂ ਪੂਰੇ ਕੀਤੇ, ਇਸ ਕਰਕੇ ਲੋਕਾਂ ਦੇ ਵਿੱਚ ਅਸੀਂ ਲਗਾਤਾਰ ਵਿਚਰਾਂਗੇ। ਤੇ ਹੁਣ ਖਰੜ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਮਿਲੀ, ਉਸ ਤੋਂ ਬਾਅਦ ਹੁਣ ਕੀ ਕਾਂਗਰਸ ਅੱਗੇ ਭੂਮਿਕਾ ਨਿਭਾਉਂਦੀ ਹੈ, ਤੁਹਾਨੂੰ ਬੜਾ ਸਮਝ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।